Bharti kisan union ekta ugrahan ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਜੋ ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਬਠਿੰਡਾ ਜ਼ਿਲ੍ਹੇ ਤੋਂ ਉਹਦੀ ਇੱਕ ਝਲਕੀ। ਕਿਸਾਨ ਬਹੁਤ ਵੱਡੀ ਗਿਣਤੀ ਵਿੱਚ ਟਰੈਕਟਰ ਲੈ ਕੇ ਪਹੁੰਚੇ ਹਨ, ਫਲੈਕਸਾਂ ਲੱਗੀਆਂ ਹੋਈਆਂ ਹਨ, ਉੱਪਰ ਜਥੇਬੰਦੀ ਦੇ ਝੰਡੇ ਲਾਏ ਹੋਏ ਹਨ। ਜਿਵੇਂ ਕਿ ਦਿੱਲੀ ਕਿਸਾਨ ਅੰਦੋਲਨ ਦੀਆਂ ਜੋ ਰਹਿੰਦੀਆਂ ਹੋਈਆਂ ਮੰਗਾਂ ਅਜੇ ਲਮਕ ਰਹੀਆਂ ਹਨ ਕੇਂਦਰ ਸਰਕਾਰ ਵੱਲੋਂ, ਉਹਨਾਂ ਨਾਲ ਜੋ ਝੂਠੇ ਵਾਅਦੇ ਕੀਤੇ ਗਏ ਹਨ ਉਹ ਸਿਰੇ ਨਹੀਂ ਚਾੜ੍ਹੇ ਗਏ। ਸਰਕਾਰ ਬਾਰ-ਬਾਰ ਝੂਠੇ ਲਾਰੇ ਲਾ ਰਹੀ ਹੈ। ਅੱਜ ਕਿਸਾਨਾਂ ਵੱਲੋਂ ਸੰਯੁਕਤ ਮੋਰਚੇ ਦੇ ਸੱਦੇ ਤਹਿਤ ਸਮੁੱਚੇ ਭਾਰਤ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੇ ਹੈੱਡਕੁਆਟਰਾਂ ਤੇ ਬਲਾਕਾਂ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਵਿਸ਼ਾਲ ਟਰੈਕਟਰ ਮਾਰਚ ਕੱਢੇ ਜਾ ਰਹੇ ਹਨ। ਇਹ ਜੋ ਆਪਾਂ ਝਲਕੀ ਹੁਣ ਦੇਖ ਰਹੇ ਹਾਂ, ਬਠਿੰਡਾ ਜ਼ਿਲ੍ਹੇ ਦੇ Bharti kisan union ekta ugrahan ਜ਼ਿਲ੍ਹਾ ਬਠਿੰਡਾ ਵੱਲੋਂ ਹੈ, ਜੋ ਕਿਸਾਨ ਅਜੇ ਪੁੱਜ ਰਹੇ ਹਨ। ਵਿਸ਼ਾਲ ਗਿਣਤੀ ਵਿੱਚ ਟਰੈਕਟਰ ਮਾਰਚ ਹੋ ਰਿਹਾ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸੰਘਰਸ਼ ਵਿੱਚ ਕੁੱਦੇ ਹੋਏ ਹਨ, ਉਸ ਦੀ ਇੱਕ ਝਲਕੀ। ਦੇਖੋ, ਉਹਨਾਂ ਨੇ ਆਪਣੇ ਟਰੈਕਟਰਾਂ ਦੇ ਉੱਪਰ ਫਲੈਕਸਾਂ ਵੀ ਲਾਈਆਂ ਹੋਈਆਂ ਹਨ। ਲਖੀਮਪੁਰ ਦੇ ਸ਼ਹੀਦਾਂ ਨੂੰ ਇਨਸਾਫ ਦਿਓ, ਕਿਸਾਨਾਂ ਮਜ਼ਦੂਰਾਂ ਨੂੰ ਬੁਢਾਪਾ ਪੈਨਸ਼ਨ ਲਾਗੂ ਕਰੋ, ਕਿਸਾਨਾਂ ਮਜ਼ਦੂਰਾਂ ਦੇ ਸਿਰ ਚੜ੍ਹੇ ਕਰਜ਼ੇ ਮਾਫ ਕੀਤੇ ਜਾਣ, ਬਿਜਲੀ ਦਾ ਨਿੱਜੀਕਰਨ ਰੱਦ ਕੀਤਾ ਜਾਵੇ, ਕਾਰਪੋਰੇਟ ਸੇਵਾਦਾਰ ਮੋਦੀ ਸਰਕਾਰ ਮੁਰਦਾਬਾਦ, ਸਾਮਰਾਜਵਾਦ ਨੀਤੀਆਂ ਰੱਦ ਕਰੋ, ਦਿੱਲੀ ਅੰਦੋਲਨ ਦੇ ਸ਼ਹੀਦਾਂ ਦੇ ਵਾਰਸਾਂ ਨੂੰ ਮੁਆਵਜ਼ਾ ਤੇ ਜੋ ਨੌਕਰੀਆਂ ਬਾਕੀ ਹਨ ਉਹਨਾਂ ਨੂੰ ਦਿੱਤੀਆਂ ਜਾਣ। ਇਹ ਬਠਿੰਡਾ ਤੋਂ ਝਲਕੀ ਆਪਾਂ ਦੇਖ ਰਹੇ ਹਾਂ, ਜੋ ਵਿਸ਼ਾਲ ਮਾਰਚ ਟਰੈਕਟਰਾਂ ਦਾ ਕੱਢਿਆ ਜਾ ਰਿਹਾ ਹੈ। ਆਖੋ ਵੀਰ ਅਜੇ ਵੀ ਫਲੈਕਸਾਂ ਲਗਾ ਰਹੇ ਹਨ। ਸਾਮਰਾਜਵਾਦੀ ਆਰਥਿਕ ਨੀਤੀਆਂ ਰੱਦ ਕਰੋ, ਨਿਊਜ਼ ਕਲਿੱਕ ਵਿਰੁੱਧ ਦਰਜ ਝੂਠੇ ਪਰਚੇ ਵੀ ਰੱਦ ਕਰੋ। ਜੋ ਸਾਡੇ ਪੱਤਰਕਾਰ ਵੀਰ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਹਨ, ਉਹਨਾਂ ਦੇ ਵੀ ਹੱਕ ਲਈ ਹਾਂ ਦਾ ਨਾਰਾ ਵੱਡੇ ਜ਼ੋਰ ਤੇ ਜਥੇਬੰਦੀਆਂ ਵੱਲੋਂ ਮਾਰਿਆ ਜਾ ਰਿਹਾ ਹੈ।
ਸਾਡੀਆਂ ਮਾਵਾਂ ਭੈਣਾਂ ਵੀ ਜਥੇਬੰਦੀ ਦੇ ਸੱਦੇ ਉੱਤੇ ਪਹੁੰਚੀਆਂ ਹੋਈਆਂ ਹਨ।
ਆ ਮੌਲ ਬਲਾਕ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਭੋਲਾ ਰਾਇਖਾਨਾ ਟਰੈਕਟਰ ਦੀ ਹਾਜ਼ਰੀ ਲਾ ਰਿਹਾ, ਉਹਦੇ ਕੋਲ ਜਿਹੜਾ ਕੋਈ ਆਸੇ ਪਾਸੇ ਇਹਨੂੰ ਹਾਜ਼ਰੀ ਲਿਖਾ ਦਿਓ। ਸਾਰਿਆਂ ਨੂੰ ਬੇਨਤੀ ਕਰਦੇ, ਭੋਲਾ ਰਾਇਖਾਨਾ ਜਿੱਥੇ ਲੰਗਰ ਚੱਲਦਾ ਹੈ ਉੱਥੇ ਹਾਜ਼ਰੀ ਲਾ ਲੈਣ ਟਰੈਕਟਰਾਂ ਦੀ। ਸਾਰਿਆਂ ਨੂੰ ਬੇਨਤੀ ਕਰਦੇ ਮੌਲ ਬਲਾਕ ਨੂੰ ਭੋਲਾ ਰਾਇਖਾਨਾ
ਅਜੇ ਵੀ ਵੱਡੀ ਗਿਣਤੀ ਵਿੱਚ ਟਰੈਕਟਰ ਆ ਰਹੇ ਹਨ।
ਬੈਗ ਦੁੱਧ ਵਾਲਾ ਸਾਰਾ ਕੁਝ ਹਾਜ਼ਰੀ
ਕਾਫੀ ਵੱਡਾ ਕਾਫਲਾ ਟਰੈਕਟਰਾਂ ਦਾ ਲੱਗ ਚੁੱਕਾ ਹੈ। ਅਜੇ ਵੀ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਆ ਰਹੇ ਹਨ, ਕਿਉਂਕਿ ਕਿਸਾਨਾਂ ਦੀ ਹਾਲਤ ਬਹੁਤ ਹੀ ਸਰਕਾਰ ਨੇ ਬਦਤਰ ਕਰ ਦਿੱਤੀ ਹੈ, ਬੱਦਰ ਬੱਤਰ ਕਰ ਰਹੀ ਹੋਈ ਹੈ। ਹਰ ਪਾਸਿਓਂ ਕਿਸਾਨ ਮਜ਼ਦੂਰ ਨੂੰ ਪੀੜਿਆ ਜਾ ਰਿਹਾ ਹੈ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਅੱਜ ਵੱਡੀ ਪੱਧਰ ਤੇ ਕਿਸਾਨ ਪਹੁੰਚੇ ਹੋਏ ਹਨ।
ਹਾਜ਼ਰੀ ਆ ਰਿਹਾ, ਜਿਹੜੇ ਇੱਕ ਦੋ ਪਿੰਡ ਰਹਿੰਦੇ ਆ, ਤਲਵੰਡੀ ਬਲਾਕ ਵਾਲਿਆਂ ਨੂੰ ਬੇਨਤੀ ਕਰਦੇ ਜਿੱਥੇ ਜਿੱਥੇ ਆ ਜਾਂਦੀ ਹੈ ਗੁਰੂ ਜੀ ਮੇਰਾ ਇੱਥੇ ਹਾਜ਼ਰੀ ਲਾ ਰਹੇ ਟਰੈਕਟਰਾਂ ਦੀ, ਝੰਡਿਆਂ ਦੀ, ਤੇ ਇੱਥੇ ਹਾਜ਼ਰੀ ਲਵਾਉਣ ਜਿਹੜੇ ਇੱਕ ਦੋ ਪਿੰਡ ਰਹਿੰਦੇ ਆ, ਗਿਣਤੀ ਪੂਰੀ ਕਰਾਉਣ।
ਕਿਸਾਨਾਂ ਦਾ
ਟਰੈਕਟਰ ਆਉਂਦੇ ਆ ਬਾਈ, ਉਹਨਾਂ ਨੂੰ ਗਾਹਾਂ ਲੰਘਾਈ ਚੱਲੋ। ਜਿਹੜੇ ਸੜਕ ਤੇ ਖੜੇ ਗੱਲਾਂ ਮਾਰਦੇ ਆ ਭਰਾ, ਉਹਨਾਂ ਨੂੰ ਇੰਨੀ ਕੁ ਬੇਨਤੀ ਹੈ ਵੀ ਜਿਹੜੇ ਨਵੇਂ ਟਰੈਕਟਰ ਆਉਂਦੇ ਆ, ਨਹੀਂ ਪਤਾ ਹੁੰਦਾ, ਆ ਇੱਥੇ ਨਾ ਲਾਓ, ਇੱਕ ਵਾਰੀ ਇਹਦੇ ਕਢਾ ਲਓ। ਜਿਹੜੇ ਨਵੇਂ ਆਈ ਜਾਂਦੇ ਉਹਨਾਂ ਨੂੰ ਗਾਹਾਂ ਗੱਡੀ ਚੱਲੋ। ਦੂਜੇ ਟਰੈਕਟਰ ਜਿੱਥੇ ਖੜੇ ਆ, ਖੜੇ ਰਹਿਣ ਦੇ, ਕਿਉਂਕਿ ਸਪੀਕਰ ਦੀ ਰੇਂਜ ਤੋਂ ਬੜਾ ਦੂਰ ਨੂੰ ਨਾ ਜਾਣ। ਆਪਣੇ ਇੱਕ ਬੁਲਾਰੇ ਨੇ ਸਾਡੇ ਨਾਲ ਗੱਲ ਸਾਂਝੀ ਕਰਨੀ ਹੈ ਪੂਰੀ, ਉਦੋਂ ਸਾਰੀ ਗੱਲ ਧਿਆਨ ਨਾਲ ਸੁਣਨੇ ਭਰਾਵੋ। ਮੂਹਰੇ ਟਰੈਕਟਰ ਦੇ ਨਾਲ ਟਰੈਕਟਰ ਜੋੜ ਕੇ ਖੜਾ ਹੋਏ, ਨਾਲੇ ਗੁੱਤ ਪਾ ਕੇ ਨਾ ਖੜੋ। ਜਿਹੜੇ ਮਗਰ ਖੜੇ ਆ, ਮਗਰ ਖੜੇ ਰਹਿਣ, ਹਲਾਓ ਨਾ।
ਪਿੰਡ ਕੋਟਸ਼ਮੀਰ ਦੇ ਵਿੱਚ ਕਿਸਾਨਾਂ ਦਾ ਠਾਠਾ ਮਾਰਦਾ ਹੋਇਆ ਟਰੈਕਟਰ ਮਾਰਚ, ਵੱਡਾ ਇਕੱਠ। ਕਿਸਾਨ ਵੀਰ ਅਜੇ ਵੱਡੀ ਗਿਣਤੀ ਵਿੱਚ ਆ ਰਹੇ ਹਨ।